ਨਾਮ ਹੈ ਜੀ?
ਮੇਰਾ ਨਾਮ ਬੋਧਰਾਮ ਆ ਜੀ, ਮੁਕਤਸਰ ਡਿਪੂ ਦਾ ਮੈਂ ਇੱਥੇ ਅੱਡਾ ਇੰਚਾਰਜ ਹਾਂ ਜੀ।
ਅੱਛਾ ਜੀ, ਕੀ ਰੋਲਾ ਕੀ ਪਿਆ?
ਇਹ ਰੌਲਾ ਜੀ, ਸਾ- ਸਾਡੀ ਗੱਡੀ ਆ ਰਹੀ ਸੀ ਬਠਿੰਡੇ ਨੂੰ, ਉਹ ਮੋਟਰਸਾਈਕਲ ਲਿਆ ਕੇ ਪਹਿਲਾਂ ਤਾਂ ਉਹਨੇ ਮੋਟਰਸਾਈਕਲ ਅੱਗੇ ਲਾਇਆ ਜੀ, ਪਹਿਲਾਂ ਵਿੱਚ ਮਾਰਿਆ ਸਾਡੇ। ਅਸੀਂ ਕਿਹਾ ਵੀ ਜੇ ਸਵਾਰੀ ਚੜਾਉਣੀ ਇਹਨੂੰ ਸਾਈਡ ਤੇ ਕਰ ਲਓ, ਮੋਟਰਸਾਈਕਲ ਇੱਥੇ ਅਲਾਊਡ ਨਹੀਂ। ਉਹ ਆਂਹਦਾ ਮੈਂ ਤਾਂ ਐਂ ਹੀ ਲਿਆਉਂਗਾ, ਜਿਹਨੇ ਕੁਛ ਕਰਨਾ ਕਰ ਲਓ। ਉਹਨੇ ਬੰਦੇ ਸੱਦ ਕੇ ਵੀਹ ਪੱਚੀ ਬੰਦੇ ਇੱਥੇ ਗਲ ਪਏ ਜੀ। ਚਾਰ ਜਣੇ ਆ ਟੈਕਸੀਆਂ ਵਾਲੇ ਆ ਵਿੱਚ, ਆ ਜਿਹੜਾ ਇੱਥੇ ਟੈਕਸੀ ਸਟੈਂਡ ਆ, ਚਾਰ ਬੰਦੇ ਇਹਨਾਂ ਦੇ ਆ ਜੀ। ਬਾਕੀ ਉਹ ਮਹਿਤਾ ਮੈਡੀਕਲ ਕਰੋਮਾ ਵਾਲੇ ਉਹਨਾਂ ਦੇ ਆ ਜੀ। ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਜਿਹੜੇ ਟੈਕਸੀ ਵਾਲੇ ਉਹਨਾਂ ਨਾਲ ਰਲ ਗਏ?
ਉਹਨਾਂ ਨਾਲ ਰਲੇ ਆ ਜੀ ਟੈਕਸੀ ਵਾਲੇ।
ਅੱਛਾ, ਗੱਲ ਦਾ ਪਤਾ ਨਹੀਂ ਉਹਨਾਂ ਨੂੰ?
ਨਾ ਜੀ, ਇਹ ਇਹਨਾਂ ਨੂੰ ਪਤਾ ਹੋਊ ਜੀ, ਉਹਨਾਂ ਦੇ ਬੰਦੇ ਇਹ ਨਾਲ ਸੀਗੇ ਵਿੱਚ, ਚਾਰ ਬੰਦੇ ਇਹਨਾਂ ਦੇ ਜੀ।
ਐਵੇਂ ਆ ਕੇ ਡਹਿ ਪਏ। ਕੀ ਮੰਗ ਕਰਦੇ ਹੋ?
ਮੰਗ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ, ਪਰਚਾ ਦਰਜ ਕੀਤਾ ਜਾਵੇ ਪ੍ਰਸ਼ਾਸਨ ਤੋਂ, ਸਾਡੀ ਇਹੀ ਮੰਗ ਹੈ ਜੀ। ਇਹ ਗੁੰਡੇ ਅਨਸਰਾਂ ਨੂੰ ਨੱਥ ਪਾਈ ਜਾਵੇ ਜੀ।
ਹਾਂਜੀ, ਬਲਜਿੰਦਰ ਸਿੰਘ ਜੀ, ਉੱਚੀ ਬੋਲੋ, ਕੀ ਮੰਗ ਕਰਦੇ ਹੋ?
ਬਲਜਿੰਦਰ ਸਿੰਘ ਜੀ। ਮੰਗ ਵੀਰੇ ਇਹੀ ਆ, ਜਿਹੜੇ ਵਹੀਕਲ ਨਜਾਇਜ਼ ਵੜਦੇ ਆ, ਮੂਹਰੇ ਬੱਸ ਦੇ ਆ ਜਾਂਦੇ, ਬੱਸ ਵਾਲੇ ਦਾ ਕੋਈ ਕਸੂਰ ਨਹੀਂ ਹੁੰਦਾ, ਉਹਨੇ ਤਾਂ ਬੱਸ ਰੋਕ ਕੇ ਬਚਾਉਣਾ। ਇਹ ਥੋੜੀ ਵੀ ਆਪਾਂ ਡਰਾਈਵਰ ਦੇ ਉੱਤੇ ਗੁੰਡਾਗਰਦੀ ਕਰ ਦਈਏ। ਕੱਲ੍ਹ ਨੂੰ ਮੰਨ ਕੇ ਚਲੋ ਮੈਂ ਆਟੋ ਵਾਲਾ, ਮੇਰੇ ਮੂਹਰੇ ਮੋਟਰਸਾਈਕਲ ਆ ਗਿਆ, ਮੈਂ ਉਹਨੂੰ ਰੋਕੂਗਾ, ਉਹ ਮੇਰੇ ਕਿਉਂ ਬਚਾਉਣ ਦੀ ਖਾਤਰ ਰੋਕੂਗਾ, ਮੇਰੇ ਤੇ ਗੁੰਡਾਗਰਦੀ ਥੋੜੀ ਹੋਊਗੀ। ਜਿੱਦਾਂ ਕਹਿੰਦੇ ਬਈ ਨਜਾਇਜ਼, ਬਈ ਜੇ ਬੱਸ ਵਾਲੇ ਦੀ ਗਲਤੀ ਹੈ, ਨਜਾਇਜ਼ ਬਹਿ ਕੇ ਗੱਲ ਕਰ ਲੈਣਾ, ਠੀਕ ਹੈ। ਤੇ ਬਾਕੀ ਬਈ ਨਜਾਇਜ਼ ਧੱਕਾ ਇਹ ਸਾਰਿਆਂ ਨਾਲ ਵੀ ਨਜਾਇਜ਼ ਪੱਗ ਨਹੀਂ ਲਾਉਣੀ ਚਾਹੀਦੀ, ਬਹਿ ਕੇ ਗੱਲ ਕਰੋ, ਸਮਝੌਤੇ ਨਾ ਕਰੋ।
ਠੀਕ।
ਜੇ ਕੋਈ ਗੱਲਬਾਤ ਆ, ਅਗਲੇ ਨਾਲ ਬਹਿ ਕੇ ਨਿਬੜ ਲਓ। ਜੇ ਕੋਈ ਗੱਲਬਾਤ ਆ ਊਂ ਆ ਵੀ ਝਗੜਾ ਕਰਨਾ, ਪਾਸੇ ਹੋ ਕੇ ਕਰ ਲਓ।
ਠੀਕ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਜੀ ਅੰਗਰੇਜ਼ ਸਿੰਘ ਗੋਰਾ, ਜ਼ਿਲ੍ਹਾ ਪ੍ਰਚਾਰਕ ਬੀਕੇਯੂ ਡਕੌਂਦਾ ਫਰੀਦਕੋਟ। ਮੈਂ ਮੌਕੇ ਤੇ ਪੀਆਰਟੀਸੀ ਬੱਸ ਜਿਹੜੀ ਕੋਲੇ ਮੌਕੇ ਤੇ ਮੌਜੂਦ ਆਇਆ, ਇਹਨਾਂ ਦਾ ਆਪਸ ਵਿੱਚ ਤਕਰਾਰ ਹੋਇਆ ਜੀ। ਚਲੋ ਤਕਰਾਰ ਹੋਇਆ ਮਾੜਾ ਮੋਟਾ, ਚਲੋ ਬੰਦੇ ਛਡਾਉਂਦੇ, ਉਹ ਬਾਈ ਡਰਾਈਵਰ ਆ ਜਿਹੜਾ ਅੰਮ੍ਰਿਤਸਰ ਬੱਸ ਆਈ ਹੈ ਜਿਹੜੀ, ਉਹ ਉਤਰ ਕੇ ਛਡਾਉਣ ਲੱਗਿਆ ਤਾਂ ਉਹ ਜਿਹੜਾ ਤਕਰਾਰ ਆ ਵੱਧ ਗਿਆ। ਉਹ ਬੰਦੇ ਜ਼ਿਆਦਾ ਹੋਣ ਕਰਕੇ ਉਹ ਕੁੱਟਮਾਰ ਕਰ ਗਏ ਇਹਨਾਂ ਦੀਆਂ ਦਸਤਾਰਾਂ। ਹੋਰ ਕੋਈ ਨਹੀਂ ਕੁੱਟਮਾਰ ਹੋ ਗਈ ਹੈ, ਦਸਤਾਰ ਕੋਈ ਐਵੇਂ ਨਹੀਂ ਮਿਲੇਗੀ, ਇਹ ਸਿਰ ਦੇ ਕੇ ਦੇ ਕੇ ਮਿਲੀਆਂ ਦਸਤਾਰਾਂ। ਥੋੜ੍ਹਾ ਕੋਈ ਬੰਦਾ ਜਣਾ ਖਣਾ ਮੁੱਕੀ ਮਾਰ ਕੇ ਦਸਤਾਰ ਬੰਦੇ ਦੀ ਲਾਹ ਦੂਗਾ। ਉਹਦੀਆਂ ਦਸਤਾਰਾਂ ਲੱਥੀਆਂ, ਉਹਨਾਂ ਦੀ ਕੁੱਟਮਾਰ ਹੋਈ ਆ। ਅਸੀਂ ਇਹਨਾਂ ਦੇ ਨਾਲ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਮੌਕੇ ਤੇ ਸਾਰੀ ਵੀਡੀਓਗ੍ਰਾਫੀ ਮੇਰੇ ਕੋਲ ਹੈਗੀ, ਉਹ ਬੰਦੇ ਕਿਹੜੇ ਕਿਹੜੇ ਆ ਸਾਰੇ ਆਉਣਗੇ।
ਨਾ ਨਾ, ਗੁੰਡਾਗਰਦੀ ਕੀਤੀ ਕਿਨੇ?
ਗੁੰਡਾਗਰਦੀ ਉਹ ਕਰਕੇ ਗਏ ਸਿਵਲਿੰਗ ਜੀ। ਚਲੋ ਗੱਲਬਾਤ ਆ, ਦੋ ਬੰਦੇ ਬਹਿ ਕੇ ਹੁਣ ਵੇੜ ਲਓ, ਕੁੱਟਮਾਰ ਦਾ ਕੋਈ ਹੱਲ ਥੋੜ੍ਹਾ ਆ।
ਕੌਣ ਆ?
ਉਹ ਸਰਕਾਰੀ ਮਸ਼ੀਨਰੀ ਲੈ ਕੇ ਤੁਰੇ ਫਿਰਦੇ ਆ, ਉਹ ਕਿਸੇ ਗੱਲ ਨੂੰ ਲੈ ਕੇ ਤੁਰੇ ਫਿਰਦੇ ਆ ਸਰਕਾਰ ਦੀ ਮਸ਼ੀਨਰੀ। ਉਹਨਾਂ ਦਾ ਪੀਆਰਟੀਸੀ ਫਰੀਦਕੋਟ ਡਿਪੂ ਦੀਆਂ ਬੱਸਾਂ, ਕੁਛ ਪ- ਅੰਮ੍ਰਿਤਸਰ ਡਿਪੂ ਦੀਆਂ, ਕੁਛ ਮੁਕਤਸਰ ਡਿਪੂ ਦੀਆਂ ਬੱਸਾਂ।
ਕਿਹੜੀ ਸਰਕਾਰੀ ਮਸ਼ੀਨਰੀ? ਨਹੀਂ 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 ਨਹੀਂ, ਜਿਨ੍ਹਾਂ ਨੇ ਕੁਟਾਪਾ ਚਾੜਿਆ ਉਹ ਬੰਦੇ ਕੌਣ?
ਉਹ ਮੁਕਤਸਰ ਡਿਪੂ ਦੇ ਬ- ਜਿਹੜੇ ਮ- ਮੁਲਾਜ਼ਮ ਸੀ, ਉਹਨਾਂ ਨਾਲ ਤਕਰਾਰ ਹੋਈ ਆ। ਜਿਹੜੀ ਅੰਮ੍ਰਿਤਸਰੋਂ ਬੱਸ ਆ ਰਹੀ ਸੀ, ਉਹ ਉਹਨਾਂ ਨੇ ਉਤਰ ਕੇ ਇੱਕ ਬਠਿੰਡੋਂ ਬੱਸ ਆਈ ਆ।
ਅੰਗਰੇਜ਼ ਦੀ ਹੋਈ ਕਿਹਦੇ ਨਾਲ ਹੈ ਤਕਰਾਰ?
ਹੋਈ ਆ ਕੋਈ ਸਿਵਲ ਦੇ ਵਿੱਚ ਮੋਟਰਸਾਈਕਲ ਮੂਹਰੇ ਆ ਗਿਆ ਸੀ ਜੀ। ਉਹ ਮੋਟਰਸਾਈਕਲ ਵਾਲਿਆਂ ਨੇ ਕੋਈ ਫੋਨ ਫਾਨ ਕਰਕੇ ਕੋਈ ਬੰਦੇ ਸੱਦ ਲਿਆ, ਉਹ ਬੰਦੇ ਜ਼ਿਆਦਾ ਹੋਣ ਕਰਕੇ ਤੇ ਇਹਨਾਂ ਨਾਲ ਧੱਕਾ ਮੁੱਕੀ ਹੋਈ ਆ। ਇੱਕ ਇੱਥੇ ਅ, ਮੁੰਡਾ ਵਾਰੇ ਦਰਾਕੇ ਤੋਂ ਆ, ਹਾਂ, ਇੱਥੋਂ ਇੱਕ ਮੁੰਡਾ ਵਾਰੇ ਦਰਾਕੇ ਦਾ ਜਿਹੜਾ ਪੀਆਰਟੀਸੀ ਫਰੀਦਕੋਟ ਡਿਪੂ ਦਾ ਇੱਥੇ ਲੱਗਿਆ ਮੁੰਡਾ, ਇਹਦੀ
ਅੱਛਾ,
ਸਾਡੀ ਛਡਾਉਂਦਿਆਂ ਦੀਆਂ ਪੱਗਾਂ ਲੱਥੀਆਂ ਜੀ।
ਦਸਤਾਰ ਸੀ ਜਿਹੜੀ ਛਡਾਉਂਦੇ ਦੀ ਪੱਗ ਲੱਥ ਗਈ ਆ ਜੀ। ਮਨ ਤਾਂ ਮਨ ਤਾਂ ਗੱਲ ਇਹ ਆ ਨਾ।
ਮੈਂ ਫੇਰ ਆਉਣਾ ਤੁਹਾਡੇ ਕੋਲ, ਫੇਰ ਆਉਣਾ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਹਾਂਜੀ।
ਮੈਂ ਫਰੀਦਕੋਟ ਡਿਪੂ ਤੋਂ ਇੱਥੇ ਅੱਡੇ ਤੇ ਡਿਊਟੀ ਕਰਦਾ ਜੀ।
ਅੱਛਾ ਜੀ।
ਇੱਥੇ ਕੋਈ ਪ੍ਰਾਈਵੇਟ ਵਹੀਕਲ ਵਾਲੇ ਸੀਗੇ ਜੀ, ਰੋਡਵੇਜ ਦੀ ਗੱਡੀ ਸੀ ਮੁਕਤਸਰ।
ਕੌਣ ਸੀ ਬੰਦੇ ਉਹ?
ਇੱਥੋਂ ਦੇ ਮਹਿਤਾ ਮੈਡੀਕਲ ਵਾਲੇ ਵੱਜਦੇ ਆ ਜੀ ਕੋਈ।
ਮਹਿਤਾ ਮੈਡੀਕਲ ਵਾਲੇ।
ਹਾਂਜੀ, ਉਹਨਾਂ ਨੇ ਗੁੰਡਾਗਰਦੀ ਕੀਤੀ ਹੈ ਜੀ, ਸਾਡੀਆਂ ਪ- ਪੱਗਾਂ ਲੱਥੀਆਂ ਤੇ ਮੇਰੀ ਆਹ ਪੈਂਟ ਵੀ ਇੱਥੋਂ ਥੱਲਿਓਂ ਪਾਟੀ ਆ ਠੀਕ ਹੈ ਜੀ, ਉਹਨਾਂ ਨੇ ਪੂਰੀ ਵੀ ਸਾਡੇ 'ਚ ਗੱਡੀ ਮਾਰਨੀ ਸੀ, ਹਾਲਾਂਕਿ ਗੱਡੀ ਵੱਜੀ ਵੀ ਨਹੀਂ।
ਅੱਛਾ, ਉਹਨਾਂ ਨੇ ਗੁੰਡਾਗਰਦੀ ਕੀਤੀ ਹੈ। ਨੇ ਕਿਹੜੀ ਗੱਲ ਤੋਂ ਕੀਤੀ ਹੈ ਗੁੰਡਾਗਰਦੀ? ਅੱਛਾ।
ਤੇ ਬਾਕੀ ਅਸੀਂ ਜਿਹੜਾ ਜਿੰਨੇ ਵੀ ਅੱਡੇ ਵਾਲੇ, ਜਿਹਨੇ ਪ੍ਰਾਈਵੇਟ ਵਾਲੇ ਸੀਗੇ, ਜੋ ਸਰਕਾਰੀ ਵਾਲੇ ਅਸੀਂ ਛਡਾਉਣ ਵਾਲੇ ਸੀ ਸਾਰੇ, ਉਹਨਾਂ ਨੇ ਧੱਕਾ ਮੁੱਕੀ ਕੀਤੀ ਆ।
ਤਿੰਨ ਟੈਕਸੀ ਸਟੈਂਡ ਵਾਲੇ ਆ,
ਇੱਧਰ ਬੁੱਧਰਾਮ ਜੀ ਖੜੇ ਨੇ, ਇਹ ਮੁਕਤਸਰ ਡਿਪੂ ਤੇ ਨੇ।
ਤਿੰਨ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਪੂਰੀ ਕਾਰਵਾਈ ਦੀ ਮੰਗ ਕਰਦੇ ਆ ਜੀ, ਸਾਡੀਆਂ ਜਿਹੜੀਆਂ ਪੱਗਾਂ, ਸਾਡੀ ਬੇਇੱਜ਼ਤੀ ਹੋਈ ਹੈ ਇੱਥੇ।
ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਪ੍ਰੀਤ ਸਿੰਘ ਜੀ।
ਜਸਪ੍ਰੀਤ ਸਿੰਘ ਜੀ, ਅੱਡਾ ਪਰਚੀ ਕਿਉਂ ਬੰਦ ਕੀਤੀ ਗਈ ਆ?
ਅੱਡਾ ਪਰਚੀ ਤਾਂ ਬੰਦ ਕੀਤੀ ਗਈ ਹੈ ਜੀ, ਇੱਥੇ ਅੱਡੇ ਦੇ ਵਿੱਚ ਵਹੀਕਲ ਬਹੁਤ ਜ਼ਿਆਦਾ ਆਉਂਦੇ ਆ। ਕੋਈ ਮੋਟਰਸਾਈਕਲ ਆਉਂਦਾ ਹੈ, ਕਦੇ ਕੋਈ ਕਾਰ ਆ ਗਈ, ਤੇ ਬੱਸਾਂ ਕੋਲੇ ਅੱਡਾ ਛੋਟਾ ਇਹ।
ਅੱਛਾ।
ਬੱਸਾਂ ਨੇ ਇੱਕ ਪਾਸੇ ਦੀ ਐਂਟਰ ਹੋਣਾ, ਇੱਕ ਪਾਸੇ ਦੀ ਨਿਕਲਣਾ, ਟਾਈਮ ਉਹਨਾਂ ਉਹਨਾਂ ਹੀ ਆ। ਤੇ ਅੱਜ ਵੀ ਜਿਹੜਾ ਇਹ ਲੜਾਈ ਝਗੜਾ ਹੋਇਆ, ਸਿਰਫ ਇੱਕ ਮੋਟਰਸਾਈਕਲ ਦੀ ਤਕਰਾਰ ਕਰਕੇ ਹੋਇਆ ਜੀ। ਉਹ ਮ- ਮ- ਮੁਕਤਸਰ ਡਿਪੂ ਦੇ ਜਿਹੜੇ ਇੰਚਾਰਜ ਲੱਗੇ ਬੁੱਧਰਾਮ ਜੀ, ਉਹਨਾਂ ਦੇ ਨਾਲ ਲੱਗਿਆ, ਉਹਨਾਂ ਦੇ ਐਕਸੀਡੈਂਟ ਹੋਇਆ, ਲੱਤ ਟੁੱਟੀ, ਉਹ 'ਚ ਰਾੜ ਪਈ ਵੀ ਆ। ਉਹਦੇ ਨਾਲ ਜੋ ਲੱਗਿਆ, ਉਹ ਕਹਿੰਦੇ ਧਿਆਨ ਨਾਲ ਆਇਓ ਮਾੜਾ ਜਿਹਾ, ਵੀ ਮੇਰੇ ਤਾਂ ਪਹਿਲਾਂ ਰਾੜ ਪਈ ਹੈ, ਮੈਂ ਤਾਂ ਅੰਗਹੀਣ ਆ। ਇਸ ਗੱਲ ਦੀ ਅ, ਝਗੜਾ ਵਧਿਆ ਜੀ ਇੰਨਾ। ਇਸ ਕਰਕੇ ਅਸੀਂ ਅ- ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਸਾਡਾ ਕੋਈ ਹੱਲ ਕਰਕੇ ਦਿਓ ਜੀ। ਇੱਕ ਤਾਂ ਬੱਸ ਇਹ ਜਿੰਨਾ ਚਿਰ ਕੋਈ ਸਾਡਾ ਪੱਕਾ ਹੱਲ ਨਹੀਂ ਹੁੰਦਾ ਜੀ, ਓਨਾ ਚਿਰ ਇਹ ਅੱਡਾ ਪਰਚੀ ਬੰਦ ਰਹੂਗੀ।
ਇਹ ਅੱਡਾ ਪਰਚੀ ਕਿੰਨਾ ਚਿਰ ਬੰਦ ਰਹੂਗੀ?
ਇਹ ਪੀਆਰਟੀਸੀ, ਰੋਡਵੇਜ, ਪ੍ਰਾਈਵੇਟ ਸਾਰਿਆਂ ਦਾ ਉਹ ਹੈ ਜੀ। ਇਹ ਜਿਹੜਾ ਕਾਰਨ ਆ, ਕੱਲ੍ਹ ਨੂੰ ਕੋਈ ਲੜਾਈ ਝਗੜਾ ਵਧੇ ਨਾ, ਆਪਾਂ ਲੜ ਕੇ ਨਹੀਂ, ਆਪਾਂ ਰਲ ਮਿਲ ਕੇ ਰਹਿਣਾ, ਕਿਉਂਕਿ ਬੱਸਾਂ ਲੋਕਾਂ ਦੀ ਸਹੂਲਤ ਲਈ ਹੀ ਲਾਈਆਂ ਗਈਆਂ ਤੇ ਅਸੀਂ ਵੀ ਚਾਹੁੰਦੇ ਹਾਂ ਵੀ ਲੋਕਾਂ ਨੂੰ ਸਹੂਲਤ ਮਿਲੇ ਜੀ।